ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਤੁਹਾਡਾ ਆਉਣ ਵਾਲਾ ਹਫ਼ਤਾ ਕਿਵੇਂ ਦਾ ਰਹਿਣ ਵਾਲਾ ਹੈ, ਕੀ ਕੀ ਤੁਹਾਡੀ ਜ਼ਿੰਦਗੀ ਵਿੱਚ ਬਦਲਾਵ ਹੋਣਗੇ, ਕਿਹੜੀਆਂ ਤੁਹਾਨੂੰ ਖੁਸ਼ਖਬਰੀਆਂ ਮਿਲਣਗੀਆਂ ਜਿਸ ਦੇ ਨਾਲ ਤੁਸੀਂ ਹੋ ਜਾਓਗੇ ਜੀ ਧਨ ਦੇ ਨਾਲ ਮਾਲਾ ਮਾਲ, ਤੁਹਾਡੇ ਬੱਚੇ ਤਰੱਕੀ ਕਰਨਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਦੇਵੀ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ 12 ਹੀ ਰਾਸ਼ੀਆਂ ਦੇ ਉੱਪਰ ਹਮੇਸ਼ਾ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲੀ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੀ ਚੰਦਰ ਰਾਸ਼ੀ ਤੋਂ ਰਾਹੂ 12ਵੇਂ ਘਰ ਵਿੱਚ ਮੌਜੂਦ ਹੋਣ ਦੇ ਕਾਰਨ ਇਸ ਹਫ਼ਤੇ ਤੁਹਾਨੂੰ ਆਪਣੇ ਕੰਮਾਂ ਵਿੱਚ ਇਕਾਗਰਤਾ ਬਰਕਰਾਰ ਰੱਖਣ ਵਿੱਚ ਦਿੱਕਤ ਮਹਿਸੂਸ ਹੋ ਸਕਦੀ ਹੈ, ਕਿਉਂਕਿ ਇਸ ਦੌਰਾਨ ਤੁਹਾਡੀ ਸਿਹਤ ਪੂਰੀ ਤਰ੍ਹਾਂ ਠੀਕ ਨਹੀਂ ਰਹੇਗੀ। ਇਸ ਕਾਰਨ ਤੁਹਾਨੂੰ ਦਵਾਈ ਵੀ ਖਾਣੀ ਪੈ ਸਕਦੀ ਹੈ। ਇਸ ਕਾਰਨ ਤੁਹਾਡਾ ਸਵਾਦ ਤੇ ਸੁਭਾਅ ਆਮ ਨਾਲੋਂ ਕੁਝ ਖਰਾਬ ਰਹਿਣ ਦੀ ਸੰਭਾਵਨਾ ਹੈ। ਇਸ ਹਫ਼ਤੇ ਤੰਗ ਆਰਥਿਕ ਹਾਲਾਤਾਂ ਦੇ ਚੱਲਦੇ ਸਮੇਂ ਤੁਹਾਡਾ ਕੋਈ ਜ਼ਰੂਰੀ ਕੰਮ ਵਿਚਾਲੇ ਹੀ ਰੁਕ ਸਕਦਾ ਹੈ, ਜਿਸ ਦੇ ਕਾਰਨ ਤੁਹਾਨੂੰ ਵੱਡਾ ਨੁਕਸਾਨ ਸੰਭਵ ਹੈ। ਅਜਿਹੇ ਵਿੱਚ ਜੇਕਰ ਸੰਭਵ ਹੋਵੇ ਤਾਂ ਬੈਂਕ ਜਾਂ ਕਿਸੇ ਕਰੀਬੀ ਆਰਥਿਕ ਸਹਿਯੋਗ ਲੈਂਦੇ ਹੋਏ ਆਪਣੇ ਅਧੂਰੇ ਕੰਮਾਂ ਨੂੰ ਪੂਰਾ ਕਰ ਲਓ। ਇਸ ਹਫ਼ਤੇ ਤੁਹਾਨੂੰ ਆਪਣੇ ਪਰਿਵਾਰਕ ਜੀਵਨ ਵਿੱਚ ਹਰ ਪ੍ਰਕਾਰ ਦੇ ਉਤਰਾਅ ਚੜ੍ਹਾਅ ਤੋਂ ਪੂਰੀ ਤਰ੍ਹਾਂ ਛੁਟਕਾਰਾ ਮਿਲ ਜਾਵੇਗਾ। ਇਸ ਨਾਲ ਘਰ ਪਰਿਵਾਰ ਵਿੱਚ ਖੁਸ਼ਨੁਮਾ ਮਾਹੌਲ ਬਣ ਸਕਦਾ ਹੈ, ਕਿਉਂਕਿ ਜੇਕਰ ਤੁਸੀਂ ਸਿੱਧਾ ਕਿਸੇ ਨੂੰ ਜਵਾਬ ਨਹੀਂ ਦਿਓਗੇ ਤਾਂ ਤੁਹਾਡੇ ਬੌਸ ਅਤੇ ਸੀਨੀਅਰ ਅਧਿਕਾਰੀ ਤੁਹਾਡੇ ਤੋਂ ਨਾਰਾਜ਼ ਨਹੀਂ ਹੋਣਗੇ, ਜਿਸ ਦੇ ਕਾਰਨ ਤੁਹਾਨੂੰ ਨਿਰਾਸ਼ਾ ਹੱਥ ਨਹੀਂ ਲੱਗੇਗੀ। ਪਰ ਜੇਕਰ ਤੁਸੀਂ ਇਸ ਦੇ ਉਲਟ ਕੰਮ ਕਰਦੇ ਹੋ ਤਾਂ ਨਿਰਾਸ਼ਾ ਹੱਥ ਨੂੰ ਹੀ ਲੱਗੇਗੀ। ਤੁਹਾਡੀ ਰਾਸ਼ੀ ਦੇ ਜਾਤਕਾਂ ਨੂੰ ਇਸ ਹਫ਼ਤੇ ਪੜ੍ਹਾਈ ਦੇ ਖੇਤਰ ਵਿੱਚ ਸਫਲਤਾ ਹਾਸਲ ਕਰਨ ਦੇ ਆਪਣੇ ਟੀਚਿਆਂ ਪ੍ਰਤੀ ਪ੍ਰਤੀਬੱਧ ਹੋਣ ਦੀ ਜ਼ਰੂਰਤ ਹੋਵੇਗੀ, ਨਹੀਂ ਤਾਂ ਤੁਹਾਡੀ ਅਤੀਤ ਦੀ ਸਾਰੀ ਮਿਹਨਤ ਤੇ ਪਾਣੀ ਫਿਰ ਸਕਦਾ ਹੈ। ਇਸ ਲਈ ਇਸ ਸਮੇਂ ਕੋਈ ਵੀ ਕਦਮ ਅਤੇ ਆਪਣੇ ਟੀਚਿਆਂ ਬਾਰੇ ਸੋਚਦੇ ਹੋਏ ਹੀ ਚੁੱਕ ਲੈਣਾ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਐਤਵਾਰ ਦੇ ਦਿਨ ਨੂੰ ਸੂਰਜ ਗ੍ਰਹਿ ਦੇ ਲਈ ਹਵਨ ਕਰਵਾਓ। ਅਗਲੀ ਰਾਸ਼ੀ ਹੈ ਜੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੀ ਚੰਦਰ ਰਾਸ਼ੀ ਤੋਂ ਬ੍ਰਹਿਸਪਤੀ ਪਹਿਲੇ ਘਰ ਵਿੱਚ ਮੌਜੂਦ ਹੋਣ ਦੇ ਕਾਰਨ ਇਸ ਹਫ਼ਤੇ ਤੁਹਾਡੇ ਵਾਰ-ਵਾਰ ਖਾਣ ਦੀ ਆਦਤ ਤੁਹਾਨੂੰ ਪਰੇਸ਼ਾਨੀ ਦੇ ਸਕਦੀ ਹੈ। ਇਸ ਲਈ ਇਸ ਗੱਲ ਨੂੰ ਸਮਝੋ ਕਿ ਥੁੰਨ-ਥੁੰਨ ਕੇ ਖਾਣਾ ਤੁਹਾਡੇ ਸ਼ੌਂਕ ਦੇ ਲਈ ਚੰਗਾ ਹੈ, ਪਰ ਤੁਹਾਡੀ ਸਿਹਤ ਨੂੰ ਕਾਫੀ ਨੁਕਸਾਨ ਪਹੁੰਚਾ ਸਕਦਾ ਹੈ। ਅਜਿਹੇ ਵਿੱਚ ਇਸ ਹਫ਼ਤੇ ਤੁਹਾਨੂੰ ਜ਼ਿਆਦਾ ਕੈਲਰੀ ਦੀਆਂ ਚੀਜ਼ਾਂ ਖਾਣ ਤੋਂ ਹਮੇਸ਼ਾ ਬਚਣਾ ਚਾਹੀਦਾ ਹੈ।
ਇਸ ਹਫ਼ਤੇ ਆਪਣੇ ਜੀਵਨ ਸਾਥੀ ਤੇ ਪਰਿਵਾਰ ਜਾਂ ਜੱਦੀ ਜਾਇਦਾਦ ਤੋਂ ਕੁਝ ਲਾਭ ਮਿਲ ਸਕਦਾ ਹੈ। ਤੁਹਾਡੀ ਚੰਦਰ ਰਾਸ਼ੀ ਤੋਂ ਸ਼ਨੀ 10ਵੇਂ ਘਰ ਵਿੱਚ ਮੌਜੂਦ ਹੋਣ ਦੇ ਕਾਰਨ ਇਸ ਹਫ਼ਤੇ ਕਾਰਜ ਖੇਤਰ ਤੇ ਤੁਸੀਂ ਆਪਣੇ ਮਾਨਸਿਕ ਤਣਾਅ ਤੋਂ ਮੁਕਤੀ ਚਾਹੁੰਦੇ ਹੋ ਤਾਂ ਤੁਹਾਨੂੰ ਘਰ ਦੇ ਮੈਂਬਰਾਂ ਦੇ ਨਾਲ ਕੁਝ ਸਮਾਂ ਬਿਤਾਉਣ ਦੀ ਲੋੜ ਹੋ ਜਾਵੇਗੀ। ਇਸ ਲਈ ਕੁਝ ਵੀ ਕਰਕੇ ਘਰ ਦੇ ਮੈਂਬਰਾਂ ਨੂੰ ਆਪਣਾ ਸਮਾਂ ਦਿਓ। ਕੈਰੀਅਰ ਰਾਸ਼ੀਫਲ ਦੇ ਸੰਕੇਤ ਅਨੁਸਾਰ ਜੇਕਰ ਤੁਸੀਂ ਪੇਸ਼ੇਵਰ ਖੇਤਰ ਦੇ ਨਾਲ ਜੁੜੇ ਹੋਏ ਹੋ ਤਾਂ ਚੰਗੀ ਨੌਕਰੀ ਜੇਕਰ ਕਰ ਰਹੇ ਹੋ, ਇਹ ਹਫ਼ਤਾ ਤੁਹਾਡੇ ਲਈ ਅੱਗੇ ਵਧਣ ਦੇ ਮੌਕੇ ਲੈ ਕੇ ਆਵੇਗਾ। ਇਸ ਦੌਰਾਨ ਜੇਕਰ ਤੁਸੀਂ ਇੰਜੀਨੀਅਰਿੰਗ ਆਦਿ ਦੀ ਪੜ੍ਹਾਈ ਕਰ ਰਹੇ ਹੋ ਤਾਂ ਵਿਦਿਆਰਥੀਆਂ ਨੂੰ ਘੱਟ ਮਿਹਨਤ ਕਰਨ ਦੇ ਵੀ ਚੰਗੇ ਨਤੀਜੇ ਪ੍ਰਾਪਤ ਹੋ ਸਕਦੇ ਹਨ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਹਰ ਰੋਜ਼ ਪ੍ਰਾਚੀਨ ਗ੍ਰੰਥ ਲਲਿਤਾ ਸਹਸਤਰ ਨਾਮ ਦਾ ਪਾਠ ਕਰੋ। ਅਗਲੀ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਸਮੇਂ ਦੇ ਦੌਰਾਨ ਤੁਸੀਂ ਕਸਰਤ ਜਾਂ ਯੋਗ ਨੂੰ ਆਪਣੇ ਜੀਵਨ ਦਾ ਹਿੱਸਾ ਬਣਾ ਸਕਦੇ ਹੋ, ਕਿਉਂਕਿ ਇਸ ਸਮੇਂ ਕਈ ਗ੍ਰਹਿ ਨਕਸ਼ਤਰਾਂ ਦੀ ਅਨੁਚਾਲ ਜਿਹੜੀ ਚਾਲ ਹੈ ਉਹ ਤੁਹਾਨੂੰ ਸਿਹਤ ਤੇ ਵਿਸ਼ੇਸ਼ ਧਿਆਨ ਦੇਣ ਦੀ ਸਹਾਇਤਾ ਦੇਵੇਗੀ। ਇਸ ਲਈ ਇਸ ਦਾ ਉਚਿਤ ਲਾਭ ਉਠਾਓ। ਤੁਹਾਡੀ ਚੰਦਰ ਰਾਸ਼ੀ ਤੋਂ ਰਾਹੂ 10ਵੇਂ ਘਰ ਵਿੱਚ ਮੌਜੂਦ ਹੋਣ ਦੇ ਕਾਰਨ ਤੁਹਾਡੇ ਲਈ ਇਹ ਹਫ਼ਤਾ ਬੜਾ ਹੀ ਲਾਭਦਾਇਕ ਹੈ। ਇਸ ਲਈ ਆਪਣੀ ਜੇਬ ਤੇ ਨਜ਼ਰ ਰੱਖੋ ਤੇ ਜ਼ਰੂਰਤ ਤੋਂ ਜ਼ਿਆਦਾ ਖਰਚ ਕਰਨ ਤੋਂ ਬਚ ਜਾਓ, ਨਹੀਂ ਤਾਂ ਆਰਥਿਕ ਤੰਗੀ ਦੇ ਚੱਲਦਿਆਂ ਹੋਇਆਂ ਪਰਿਵਾਰ ਵਿੱਚ ਦੂਸਰੇ ਮੈਂਬਰਾਂ ਦੇ ਸਾਹਮਣੇ ਤੁਹਾਨੂੰ ਸ਼ਰਮਿੰਦਾ ਹੋਣਾ ਪੈ ਸਕਦਾ ਹੈ। ਜੇਕਰ ਇਸ ਹਫ਼ਤੇ ਤੁਸੀਂ ਕੋਈ ਵੱਡਾ ਫੈਸਲਾ ਲੈਣਾ ਹੈ ਤਾਂ ਕਿਸੇ ਵੀ ਚੀਜ਼ ਨੂੰ ਆਖਰੀ ਰੂਪ ਦੇਣ ਤੋਂ ਪਹਿਲਾਂ ਆਪਣੇ ਪਰਿਵਾਰ ਦੀ ਸਲਾਹ ਜ਼ਰੂਰ ਲੈ ਲੈਣਾ, ਕਿਉਂਕਿ ਸੰਭਵ ਹੈ ਕਿ ਸਿਰਫ ਤੁਹਾਡਾ ਆਪਣਾ ਫੈਸਲਾ ਹੀ ਕੋਈ ਦਿੱਕਤ ਖੜ੍ਹੀ ਕਰ ਸਕਦਾ ਹੈ। ਅਜਿਹੇ ਵਿੱਚ ਬਿਹਤਰ ਨਤੀਜੇ ਲੈਣ ਦੇ ਲਈ ਪਰਿਵਾਰ ਵਿੱਚ ਚੰਗਾ ਤਾਲਮੇਲ ਪੈਦਾ ਕਰੋ ਤੇ ਘਰ ਦੇ ਵੱਡਿਆਂ ਦੇ ਅਨੁਭਵ ਦਾ ਲਾਭ ਲੈਂਦੇ ਹੋਏ ਹਰ ਫੈਸਲੇ ਤੇ ਗੌਰ ਕਰੋ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਹਰ ਰੋਜ਼ 41 ਵਾਰ ਓਮ ਕੇਤਵੇ ਨਮः ਮੰਤਰ ਦਾ ਜਾਪ ਕਰੋ। ਅਗਲੀ ਰਾਸ਼ੀ ਹੈ ਜੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ, ਇਸ ਹਫ਼ਤੇ ਤੁਹਾਨੂੰ ਆਪਣੇ ਆਪ ਵਿੱਚ ਸਕਾਰਾਤਮਕਤਾ ਲਿਆ ਕੇ ਆਪਣੇ ਆਪ ਨੂੰ ਹਨੇਰੇ ਤੋਂ ਬਾਹਰ ਕੱਢਣ ਦੀ ਲੋੜ ਹੋਵੇਗੀ। ਤੁਹਾਨੂੰ ਇਹ ਗੱਲ ਸਮਝਣੀ ਪਵੇਗੀ ਕਿ ਨਕਾਰਾਤਮਕਤਾ ਤੁਹਾਡੀ ਤਰੱਕੀ ਵਿੱਚ ਰੁਕਾਵਟ ਬਣ ਸਕਦੀ ਹੈ। ਇਸ ਲਈ ਇਸ ਵਿੱਚੋਂ ਬਾਹਰ ਨਿਕਲ ਕੇ ਕੁਝ ਚੰਗਾ ਸਮਾਂ ਤੁਹਾਡੇ ਲਈ ਆ ਸਕਦਾ ਹੈ। ਤੁਹਾਡੀ ਚੰਦਰ ਰਾਸ਼ੀ ਤੋਂ ਸ਼ਨੀ 8ਵੇਂ ਘਰ ਵਿੱਚ ਮੌਜੂਦ ਹੋਣ ਦੇ ਕਾਰਨ ਨੌਕਰੀ ਪੇਸ਼ਾ ਲੋਕਾਂ ਨੂੰ ਇਸ ਹਫ਼ਤੇ ਪੈਸੇ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੋਵੇਗੀ, ਪਰੰਤੂ ਪਿਛਲੇ ਕੁਝ ਦਿਨਾਂ ਵਿੱਚ ਦੁਆਰਾ ਕੀਤੇ ਗਏ ਤੁਹਾਡੇ ਫਜ਼ੂਲ ਖਰਚਿਆਂ ਦੇ ਕਾਰਨ ਉਹਨਾਂ ਦੇ ਕੋਲ ਧਨ ਵੀ ਕਾਫੀ ਘਟ ਜਾਵੇਗਾ। ਇਸ ਨਾਲ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕਿਸੇ ਨਵੇਂ ਮਹਿਮਾਨ ਦਾ ਆਉਣਾ ਜਸ਼ਨ ਅਤੇ ਖੁਸ਼ੀ ਦਾ ਸਮਾਂ ਲੈ ਕੇ ਆ ਸਕਦਾ ਹੈ। ਇਸ ਨਾਲ ਘਰ ਵਿੱਚ ਨਵੇਂ-ਨਵੇਂ ਪਕਵਾਨ ਬਣਨਗੇ ਤੇ ਨਾਲ ਹੀ ਤੁਹਾਨੂੰ ਲੰਮੇ ਸਮੇਂ ਬਾਅਦ ਪੂਰੇ ਪਰਿਵਾਰ ਦੇ ਨਾਲ ਬੈਠਣ ਦਾ ਸਮਾਂ ਬਤੀਤ ਹੋ ਜਾਵੇਗਾ।
ਤੁਹਾਡੀ ਗੱਲਾਂ ਦਾ ਧਿਆਨ ਰੱਖਣਾ ਪਵੇਗਾ ਕਿ ਕਿਸੇ ਨਾਲ ਤੁਸੀਂ ਕੋਈ ਐਦਾਂ ਦਾ ਵਾਅਦਾ ਨਾ ਕਰੋ ਜਦੋਂ ਤੱਕ ਤੁਸੀਂ ਸਫਲਤਾਪੂਰਵਕ ਪੂਰਾ ਕਰਨ ਦੇ ਯੋਗ ਨਾ ਹੋਵੋ, ਕਿਉਂਕਿ ਸੰਭਵ ਹੈ ਕਿ ਤੁਸੀਂ ਜੇਬ ਵਿੱਚ ਆ ਕੇ ਖਰਚ ਖੇਤਰ ਨੂੰ ਵਧਾ ਲਓਗੇ ਤੇ ਜ਼ਿੰਮੇਵਾਰੀ ਲੈਂਦੇ ਹੋਏ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਅਜਿਹਾ ਵਾਅਦਾ ਨਾ ਕਰ ਲੈਣਾ ਜੋ ਤੁਹਾਡੇ ਕੋਲ ਪੂਰਾ ਕਰਨਾ ਔਖਾ ਹੋ ਜਾਵੇ, ਫਿਰ ਤੁਹਾਡੀ ਇਮੇਜ ਨੂੰ ਖਰਾਬ ਕਰ ਦੇਵੇ ਤੇ ਤੁਹਾਨੂੰ ਸ਼ਰਮਿੰਦਾ ਹੋਣਾ ਪੈ ਜਾਵੇ। ਇਸ ਰਾਸ਼ੀ ਦੇ ਵਿਦਿਆਰਥੀ ਜਾਤਕਾਂ ਦੇ ਲਈ ਇਹ ਹਫ਼ਤਾ ਵਿਸ਼ੇਸ਼ ਰੂਪ ਤੋਂ ਅਨੁਕੂਲ ਹੋਵੇਗਾ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਸੋਮਵਾਰ ਨੂੰ ਬਜ਼ੁਰਗ ਔਰਤ ਨੂੰ ਦਹੀਂ ਚੌਲ ਖਿਲਾਓ। ਅਗਲੀ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਹਫ਼ਤੇ ਤੁਹਾਨੂੰ ਆਪਣੇ ਸਰੀਰ ਨੂੰ ਆਰਾਮ ਦੇਣ ਦੀ ਲੋੜ ਹੋਵੇਗੀ, ਕਿਉਂਕਿ ਤੁਸੀਂ ਪਿਛਲੇ ਦਿਨਾਂ ਵਿੱਚ ਭਾਰੀ ਮਾਨਸਿਕ ਦਬਾਅ ਵਿੱਚੋਂ ਗੁਜ਼ਰੇ ਹੋ। ਅਜਿਹੇ ਵਿੱਚ ਹੁਣ ਆਰਾਮ ਕਰਨ ਲਈ ਤੁਹਾਡੇ ਕੋਲ ਉਚਿਤ ਸਮਾਂ ਹੈ। ਇਸ ਲਈ ਨਵੀਆਂ-ਨਵੀਆਂ ਗਤੀਵਿਧੀਆਂ ਵਿੱਚ ਭਾਗ ਲੈਂਦੇ ਹੋਏ ਮਨੋਰੰਜਨ ਕਰੋ ਤੇ ਆਰਾਮ ਕਰੋ। ਤੁਹਾਡੀ ਚੰਦਰ ਰਾਸ਼ੀ ਤੋਂ ਰਾਹੂ 8ਵੇਂ ਘਰ ਵਿੱਚ ਮੌਜੂਦ ਹੋਣ ਦੇ ਕਾਰਨ ਅਟਕੇ ਹੋਏ ਆਰਥਿਕ ਮਾਮਲੇ ਵਿੱਚ ਇਸ ਹਫ਼ਤੇ ਹੋਰ ਲਟਕ ਸਕਦੇ ਹਨ। ਨਾਲ ਹੀ ਇਸ ਸਮੇਂ ਦੌਰਾਨ ਕਈ ਪ੍ਰਕਾਰ ਦੇ ਖਰਚੇ ਤੁਹਾਡੇ ਦਿਮਾਗ ਤੇ ਛਾਏ ਰਹਿਣਗੇ। ਇਸ ਕਾਰਨ ਤੁਹਾਨੂੰ ਨਾ ਚਾਹੁੰਦਿਆਂ ਹੋਇਆਂ ਵੀ ਬੇਚੈਨੀ ਹੋ ਸਕਦੀ ਹੈ। ਇਸ ਕਾਰਨ ਤੁਸੀਂ ਕਈ ਪ੍ਰਕਾਰ ਦੇ ਫੈਸਲੇ ਲੈਣ ਵਿੱਚ ਖੁਦ ਹੀ ਅਸਮਰੱਥ ਹੋ ਜਾਓਗੇ। ਅਜਿਹੇ ਵਿੱਚ ਹਰ ਸਥਿਤੀ ਨੂੰ ਖੁਦ ਨੂੰ ਪਹਿਲਾਂ ਸ਼ਾਂਤ ਰੱਖੋ, ਖਰਚਿਆਂ ਤੇ ਵੀ ਲਗਾਮ ਲਾਓ। ਤੁਸੀਂ ਅਕਸਰ ਦੂਜਿਆਂ ਨਾਲ ਆਪਣੀ ਹਿੰਮਤ ਤੋਂ ਜ਼ਿਆਦਾ ਵਾਅਦਾ ਕਰ ਲੈਂਦੇ ਹੋ, ਜਿਸ ਕਾਰਨ ਤੁਹਾਨੂੰ ਆਪ ਹੀ ਮੁਸੀਬਤ ਵਿੱਚ ਪੈਣਾ ਪੈ ਜਾਂਦਾ ਹੈ। ਇਸ ਹਫ਼ਤੇ ਤੁਸੀਂ ਕਾਰਜ ਸਥਾਨ ਵਿੱਚ ਆਪਣੇ ਸੀਨੀਅਰ ਅਧਿਕਾਰੀਆਂ ਅਤੇ ਆਪਣੇ ਅਧੀਨ ਕਰਮਚਾਰੀਆਂ ਦੇ ਨਾਲ ਅਤੀਤ ਵਿੱਚ ਸਫਲ ਰਹੋਗੇ ਤੇ ਹਰ ਸਮੱਸਿਆ ਨੂੰ ਖਤਮ ਕਰ ਲਓਗੇ। ਇਸ ਨਾਲ ਤੁਹਾਡੀ ਇਮੇਜ ਨੂੰ ਵੀ ਲਾਭ ਮਿਲ ਜਾਵੇਗਾ। ਨਾਲ ਹੀ ਤੁਸੀਂ ਅਜਿਹਾ ਕਰਕੇ ਭਵਿੱਖ ਵਿੱਚ ਆਮਦਨ ਦੇ ਵਾਧੇ ਦੀਆਂ ਸੰਭਾਵਨਾਵਾਂ ਨੂੰ ਵਧਾ ਲਓਗੇ। ਅਜਿਹੇ ਸਮੇਂ ਵਿੱਚ ਖੇਡ ਕੁੱਦ ਜਿਹੀਆਂ ਗਤੀਵਿਧੀਆਂ ਵਿੱਚ ਤੁਸੀਂ ਖੁਦ ਨੂੰ ਮਾਨਸਿਕ ਰੋਗਾਂ ਤੋਂ ਬਚਾ ਸਕਦੇ ਹੋ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਹਰ ਰੋਜ਼ ਆਦਿੱਤਿਆ ਹਿਰਦੇ ਸਤੋਤਰ ਦਾ ਪਾਠ ਕਰਨਾ ਹੈ। ਅਗਲੀ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੀ ਚੰਦਰ ਰਾਸ਼ੀ ਤੋਂ ਬ੍ਰਹਿਸਪਤੀ 9ਵੇਂ ਘਰ ਵਿੱਚ ਮੌਜੂਦ ਹੋਣ ਦੇ ਕਾਰਨ ਇਸ ਹਫ਼ਤੇ ਤੁਹਾਡਾ ਮਾਨਸਿਕ ਸਥਿਤੀ ਜਿਹੜੀ ਹੈ ਕਾਫੀ ਬਿਹਤਰ ਹੋ ਜਾਵੇਗੀ, ਕਿਉਂਕਿ ਇਸ ਦੌਰਾਨ ਤੁਸੀਂ ਹਰ ਪ੍ਰਕਾਰ ਦੇ ਤਣਾਅ ਤੋਂ ਖੁਦ ਨੂੰ ਦੂਰ ਰੱਖ ਸਕਦੇ ਹੋ। ਹਾਲਾਂਕਿ ਤੁਹਾਨੂੰ ਮੌਸਮ ਪਰਿਵਰਤਨ ਦੇ ਦੌਰਾਨ ਛੋਟੀ-ਮੋਟੀ ਸਮੱਸਿਆ ਹੋ ਸਕਦੀ ਹੈ, ਪਰੰਤੂ ਇਸ ਤੋਂ ਇਲਾਵਾ ਕੋਈ ਵੱਡੀ ਬਿਮਾਰੀ ਇਸ ਸਮੇਂ ਤੁਹਾਨੂੰ ਨਹੀਂ ਲੱਗੇਗੀ। ਇਸ ਹਫ਼ਤੇ ਤੁਹਾਨੂੰ ਚੰਗਾ ਮੁਨਾਫਾ ਹੋਣ ਦੀ ਸੰਭਾਵਨਾ ਬਣ ਰਹੀ ਹੈ, ਜਿਸ ਦੇ ਕਾਰਨ ਤੁਸੀਂ ਆਪਣੇ ਮੁਨਾਫੇ ਦੇ ਇੱਕ ਵੱਡੇ ਹਿੱਸੇ ਦੀ ਬਚਤ ਕਰਨ ਵਿੱਚ ਸਫਲ ਹੋ ਜਾਓਗੇ।
ਤੁਸੀਂ ਇਸ ਵਾਧੂ ਪੈਸੇ ਨੂੰ ਕਿਸੇ ਰੀਅਲ ਐਸਟੇਟ ਦੇ ਪ੍ਰੋਜੈਕਟ ਜਾਂ ਜ਼ਮੀਨ, ਪ੍ਰਾਪਰਟੀ ਆਦਿ ਵਿੱਚ ਨਿਵੇਸ਼ ਕਰਕੇ ਆਪਣੇ ਭਵਿੱਖ ਨੂੰ ਸੁਰੱਖਿਅਤ ਵੀ ਕਰ ਸਕਦੇ ਹੋ। ਇਸ ਹਫ਼ਤੇ ਤੁਹਾਡੀ ਮਾਤਾ ਦੀ ਸਿਹਤ ਚੰਗੀ ਰਹੇਗੀ ਅਤੇ ਤੁਸੀਂ ਕਈ ਚਿੰਤਾਵਾਂ ਤੋਂ ਮੁਕਤ ਹੋ ਜਾਓਗੇ। ਨਾਲ ਹੀ ਤੁਹਾਡੇ ਪਿਤਾ ਨੂੰ ਕਾਰਜ ਖੇਤਰ ਤੇ ਤਰੱਕੀ ਕਰਨ ਦੇ ਨਵੇਂ ਮੌਕੇ ਮਿਲ ਜਾਣਗੇ। ਇਸ ਨਾਲ ਤੁਹਾਡੇ ਪਰਿਵਾਰ ਵਿੱਚ ਸਕਾਰਾਤਮਕ ਵਾਤਾਵਰਣ ਬਣਿਆ ਰਹੇਗਾ। ਤੁਹਾਡੀ ਚੰਦਰ ਰਾਸ਼ੀ ਤੋਂ ਸ਼ਨੀ ਛੇਵੇਂ ਘਰ ਵਿੱਚ ਮੌਜੂਦ ਹੋਣ ਕਾਰਨ ਇਸ ਹਫ਼ਤੇ ਕਾਰਜ ਖੇਤਰ ਵਿੱਚ ਕੰਮਕਾਰ ਤੇ ਮਾਮਲਿਆਂ ਨੂੰ ਸੁਲਝਾਉਣ ਦੇ ਲਈ ਤੁਹਾਨੂੰ ਸ਼ੁਰੂਆਤ ਤੋਂ ਹੀ ਆਪਣੀ ਹੁਸ਼ਿਆਰੀ ਤੇ ਪ੍ਰਭਾਵ ਦਾ ਇਸਤੇਮਾਲ ਕਰਨ ਦੀ ਸਭ ਤੋਂ ਜ਼ਿਆਦਾ ਲੋੜ ਹੋਣ ਵਾਲੀ ਹੈ। ਦੂਜਿਆਂ ਦੇ ਸਾਹਮਣੇ ਪ੍ਰਦਰਸ਼ਨ ਦਿਓ ਤੇ ਟੀਚਿਆਂ ਵੱਲ ਵਧ ਜਾਓ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਮੰਗਲਵਾਰ ਦੇ ਦਿਨ ਕੇਤੂ ਗ੍ਰਹਿ ਦੇ ਲਈ ਹਵਨ ਕਰਵਾਓ। ਅਗਲੀ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਹ ਹਫ਼ਤਾ ਤੁਹਾਡੀ ਸਿਹਤ ਦੇ ਲਿਹਾਜ਼ ਨਾਲ ਬੜਾ ਹੀ ਚੰਗਾ ਕਿਹਾ ਜਾ ਸਕਦਾ ਹੈ। ਇਸ ਦੌਰਾਨ ਸਿਹਤ ਦੇ ਪ੍ਰਤੀ ਤੁਹਾਡੀ ਲਗਨ ਤੁਹਾਨੂੰ ਕਈਆਂ ਬਿਮਾਰੀਆਂ ਤੋਂ ਛੁਟਕਾਰਾ ਦਿਵਾਉਣ ਵਿੱਚ ਕਾਰਗਰ ਸਾਬਿਤ ਹੋ ਜਾਵੇਗੀ। ਅਜਿਹੇ ਵਿੱਚ ਯੋਗ ਅਤੇ ਕਸਰਤ ਕਰਨ ਵਿੱਚ ਕਮੀ ਨਾ ਆਉਣ ਦਿਓ ਅਤੇ ਜਿੰਨਾ ਵੀ ਸੰਭਵ ਹੋਵੇ ਹਰੀਆਂ ਤੇ ਪੱਤੇਦਾਰ ਸਬਜ਼ੀਆਂ ਦੀ ਵਰਤੋਂ ਕਰੋ। ਜੇਕਰ ਤੁਸੀਂ ਸਰਕਾਰੀ ਖੇਤਰ ਵਿੱਚ ਕੰਮ ਕਰਦੇ ਹੋ ਤਾਂ ਇਹ ਹਫ਼ਤਾ ਤੁਹਾਡੇ ਲਈ ਮਹੱਤਵਪੂਰਨ ਤੇ ਚੰਗਾ ਰਹਿਣ ਵਾਲਾ ਹੈ, ਕਿਉਂਕਿ ਇਸ ਸਮੇਂ ਦੇ ਦੌਰਾਨ ਤੁਹਾਨੂੰ ਸਰਕਾਰ ਤੋਂ ਲਾਭ ਤੇ ਇਨਾਮ ਮਿਲਣ ਦੀ ਸੰਭਾਵਨਾ ਹੈ, ਜਿਸ ਨਾਲ ਤੁਹਾਨੂੰ ਚੰਗੇ ਪੱਧਰ ਤੇ ਮੁਨਾਫਾ ਮਿਲ ਜਾਵੇਗਾ। ਇਸ ਹਫ਼ਤੇ ਤੁਹਾਡੇ ਸਾਹਮਣੇ ਅਜਿਹੀਆਂ ਪ੍ਰਸਥਿਤੀਆਂ ਪੈਦਾ ਹੋਣਗੀਆਂ ਜਦੋਂ ਤੁਹਾਡਾ ਪਰਿਵਾਰ ਅਤੇ ਤੁਹਾਡੇ ਦੋਸਤ ਮਜ਼ਬੂਤ ਖੰਭੇ ਦੀ ਤਰ੍ਹਾਂ ਤੁਹਾਡੇ ਨਾਲ ਖੜ੍ਹ ਜਾਣਗੇ। ਇਹ ਸਮਾਂ ਤੁਹਾਨੂੰ ਲੋੜ ਸਮੇਂ ਦੋਸਤਾਂ ਤੇ ਪਰਿਵਾਰਾਂ ਦੇ ਸਹਿਯੋਗ ਨਾਲ ਮਿਲ ਕੇ ਵਪਾਰ ਕਰਨ ਲਈ ਤੇ ਪਾਰਟਨਰਸ਼ਿਪ ਵਿੱਚ ਕੰਮ ਕਰਨ ਲਈ ਚੰਗਾ ਮੁਨਾਫਾ ਦੇ ਸਕਦਾ ਹੈ, ਕਿਉਂਕਿ ਇਸ ਸਮੇਂ ਤੁਹਾਨੂੰ ਤਕਨੀਕੀ ਤੇ ਸਮਾਜਿਕ ਨੈਟਵਰਕਿੰਗ ਦੇ ਨਾਲ ਵਪਾਰ ਵਿਸਥਾਰ ਵਿੱਚ ਵਿਸਤਾਰ ਹੋ ਸਕਦਾ ਹੈ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਹਰ ਰੋਜ਼ 24 ਵਾਰ ਓਮ ਸ਼੍ਰੀ ਲਕਸ਼ਮੀ ਭਇਓ ਨਮः ਮੰਤਰ ਦਾ ਜਾਪ ਕਰੋ। ਅਗਲੀ ਰਾਸ਼ੀ ਹੈ ਜੀ ਬ੍ਰਿਸ਼ਚਿਕ ਰਾਸ਼ੀ। ਬ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੀ ਚੰਦਰ ਰਾਸ਼ੀ ਤੋਂ ਬ੍ਰਹਿਸਪਤੀ ਸੱਤਵੇਂ ਘਰ ਵਿੱਚ ਮੌਜੂਦ ਹੋਣ ਦੇ ਕਾਰਨ ਸਿਹਤ ਦੇ ਲਿਹਾਜ਼ ਨਾਲ ਇਸ ਸਮੇਂ ਦੌਰਾਨ ਤੁਹਾਨੂੰ ਪ੍ਰਾਣਾਯਾਮ ਕਰਕੇ ਆਪਣੀਆਂ ਕਈ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹੋ। ਅਜਿਹੇ ਵਿੱਚ ਆਪਣੀ ਊਰਜਾ ਨੂੰ ਇਸ ਹਫ਼ਤੇ ਬਹੁਤ ਸਾਰੇ ਕੰਮਾਂ ਤੇ ਲਗਾਉਣ ਦੀ ਬਜਾਏ ਉਹਨਾਂ ਦੇ ਨਾਲ ਹੀ ਲੱਗ ਜਾਓ। ਇਸ ਹਫ਼ਤੇ ਤੁਹਾਨੂੰ ਜ਼ਮੀਨ ਤੇ ਰੀਅਲ ਅਸਟੇਟ ਸੰਸਕ੍ਰਿਤ ਪਰਿਯੋਜਨਾ ਤੇ ਧਿਆਨ ਕੇਂਦਰਿਤ ਕਰਨ ਦੀ ਲੋੜ ਹੈ, ਕਿਉਂਕਿ ਇਹ ਸਮਾਂ ਇਹਨਾਂ ਯੋਜਨਾਵਾਂ ਦੇ ਨਿਵੇਸ਼ ਲਈ ਬੜਾ ਹੀ ਉੱਤਮ ਹੈ।
ਅਜਿਹੇ ਵਿੱਚ ਇਹਨਾਂ ਮੌਕਿਆਂ ਨੂੰ ਆਪਣੇ ਹੱਥ ਵਿੱਚੋਂ ਨਾ ਜਾਣ ਦਿਓ। ਤੁਹਾਡੇ ਲਈ ਕੋਈ ਕਰੀਬੀ ਜਾਂ ਘਰ ਦਾ ਮੈਂਬਰ ਤੁਹਾਡੀ ਕਿਸੇ ਗੱਲ ਜਾਂ ਕੰਮ ਤੋਂ ਪਰੇਸ਼ਾਨ ਹੋ ਸਕਦਾ ਹੈ। ਅਜਿਹੇ ਵਿੱਚ ਤੁਹਾਡੇ ਲਈ ਵਧੀਆ ਹੋਵੇਗਾ ਕਿ ਆਪਣੇ ਕੰਮ ਦੇ ਨਾਲ-ਨਾਲ ਕੁਝ ਸਮਾਂ ਪਰਿਵਾਰ ਦੇ ਲਈ ਵੀ ਕੱਢਦੇ ਹੀ ਰਹੋ। ਉਹਨਾਂ ਦੀਆਂ ਜ਼ਰੂਰਤਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਇਸ ਰਾਸ਼ੀ ਦੇ ਉਹ ਵਪਾਰੀ ਜਾਤਕ ਜਿਨ੍ਹਾਂ ਨੇ ਆਪਣੇ ਦਮ ਤੇ ਵਪਾਰ ਖੜ੍ਹਾ ਕੀਤਾ ਹੈ, ਇਸ ਹਫ਼ਤੇ ਜ਼ਿਆਦਾ ਸਫਲਤਾ ਹਾਸਲ ਕਰ ਸਕਦੇ ਹਨ। ਇਸ ਨਾਲ ਉਹਨਾਂ ਨੂੰ ਸਮਾਜ ਦੇ ਨਾਲ-ਨਾਲ ਘਰ ਪਰਿਵਾਰ ਵਿੱਚ ਵੀ ਉਚਿਤ ਮਾਣ ਮਿਲ ਸਕਦਾ ਹੈ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਹਰ ਰੋਜ਼ ਸੌਂਦਰਿਆ ਲਹਿਰੀ ਦਾ ਪਾਠ ਕਰੋ। ਅਗਲੀ ਰਾਸ਼ੀ ਹੈ ਜੀ ਧਨ ਰਾਸ਼ੀ। ਧਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੀ ਚੰਦਰ ਰਾਸ਼ੀ ਤੋਂ ਰਾਹੂ ਚੌਥੇ ਘਰ ਵਿੱਚ ਮੌਜੂਦ ਹੋਣ ਦੇ ਕਾਰਨ ਇਸ ਹਫ਼ਤੇ ਤੁਸੀਂ ਜ਼ਿਆਦਾ ਸੰਵੇਦਨਸ਼ੀਲ ਹੋ ਜਾਓਗੇ, ਜਿਸ ਕਾਰਨ ਤੁਹਾਨੂੰ ਆਪਣੀਆਂ ਭਾਵਨਾਵਾਂ ਤੇ ਕਾਬੂ ਰੱਖਣ ਦੀ ਲੋੜ ਹੋਵੇਗੀ। ਤੁਹਾਡੇ ਅੰਦਰ ਝੰਝਲਾਹਟ ਪੈਦਾ ਹੋ ਸਕਦੀ ਹੈ। ਤੁਹਾਡੇ ਲਈ ਵਧੀਆ ਹੋਵੇਗਾ ਕਿ ਅਜੇ ਆਪਣੀਆਂ ਭਾਵਨਾਵਾਂ ਨੂੰ ਦੂਜਿਆਂ ਦੇ ਸਾਹਮਣੇ ਪ੍ਰਦਰਸ਼ਿਤ ਕਰਨ ਤੋਂ ਬਚਣਾ ਚਾਹੀਦਾ ਹੈ। ਤੁਹਾਡੀ ਚੰਦਰ ਰਾਸ਼ੀ ਤੋਂ ਸ਼ਨੀ ਤੀਜੇ ਘਰ ਵਿੱਚ ਮੌਜੂਦ ਹੋਣ ਕਾਰਨ ਗ੍ਰਹਿਾਂ ਦੀ ਸਥਿਤੀ ਦੇ ਅਨੁਸਾਰ ਤੁਹਾਡੀ ਰਾਸ਼ੀ ਦੇ ਜਾਤਕਾਂ ਲਈ ਆਰਥਿਕ ਸਮਾਂ ਚੰਗਾ ਹੋਵੇਗਾ। ਧਨ ਨੂੰ ਵਧਾਉਣ ਦੇ ਲਈ ਇਸ ਸਮੇਂ ਸ਼ਾਨਦਾਰ ਤੁਹਾਨੂੰ ਮੌਕੇ ਪ੍ਰਾਪਤ ਹੋ ਸਕਦੇ ਹਨ। ਇਸ ਹਫ਼ਤੇ ਘਰ ਦੇ ਮੈਂਬਰਾਂ ਦਾ ਤੁਹਾਡੀ ਜ਼ਿੰਦਗੀ ਵਿੱਚ ਖਾਸ ਮਹੱਤਵ ਹੋਵੇਗਾ। ਇਸ ਕਾਰਨ ਤੁਸੀਂ ਉਹਨਾਂ ਦੇ ਜੀਵਨ ਦੇ ਕਈ ਖਾਸ ਫੈਸਲਿਆਂ ਦੇ ਵਿੱਚ ਸਲਾਹ ਮਸ਼ਵਰਾ ਦੇ ਸਕਦੇ ਹੋ। ਨਾਲ ਹੀ ਤੁਸੀਂ ਕੁਝ ਖਰੀਦਦਾਰੀ ਦੇ ਲਈ ਜਾਣ ਜਾਂ ਗਹਿਣੇ ਬਣਾਉਣ ਤੇ ਜਾਂ ਘਰੇਲੂ ਸਮਾਨ ਖਰੀਦਣ ਦੀ ਯੋਜਨਾ ਬਣਾ ਸਕਦੇ ਹੋ। ਇਸ ਹਫ਼ਤੇ ਜ਼ਿਆਦਾਤਰ ਇਸ ਰਾਸ਼ੀ ਦੇ ਜਾਤਕ ਜਿਹੜੇ ਹਨ ਭਾਵਨਾਵਾਂ ਨੂੰ ਕਾਬੂ ਰੱਖਣ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਹਰ ਰੋਜ਼ 21 ਵਾਰ ਓਮ ਗੁਰੂਵੇ ਨਮः ਮੰਤਰ ਦਾ ਜਾਪ ਕਰੋ। ਅਗਲੀ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਪਿਛਲੇ ਹਫ਼ਤੇ ਵਿੱਚ ਬਦਹਜ਼ਮੀ, ਜੋੜਾਂ ਦੇ ਦਰਦ ਤੇ ਸਿਰ ਦਰਦ ਆਦਿ ਜਿਹੀਆਂ ਸਮੱਸਿਆਵਾਂ ਨੂੰ ਲੈ ਕੇ ਜਿਹੜੇ ਜਾਤਕ ਹੁਣ ਤੱਕ ਕੋਤਾਹੀ ਵਰਤ ਰਹੇ ਸਨ, ਉਹ ਇਸ ਹਫ਼ਤੇ ਸਿਹਤਮੰਦ ਜੀਵਨ ਦੀ ਅਹਿਮੀਅਤ ਨੂੰ ਸਮਝਦੇ ਹੋਏ ਆਪਣੀ ਸਿਹਤ ਵਿੱਚ ਸੁਧਾਰ ਦੇ ਲਈ ਸੰਭਵ ਕੋਸ਼ਿਸ਼ਾਂ ਕਰ ਸਕਦੇ ਹਨ। ਤੁਹਾਡੇ ਇਹ ਯਤਨ ਵੇਖ ਕੇ ਤੁਹਾਡੇ ਆਸ-ਪਾਸ ਦੇ ਲੋਕ ਖੁਸ਼ ਹੋ ਜਾਣਗੇ, ਤੁਹਾਡਾ ਉਤਸ਼ਾਹ ਵਧਾਉਣਗੇ। ਤੁਹਾਡੀ ਚੰਦਰ ਰਾਸ਼ੀ ਤੋਂ ਸ਼ਨੀ ਦੂਜੇ ਘਰ ਵਿੱਚ ਮੌਜੂਦ ਹੋਣ ਦੇ ਕਾਰਨ ਇਸ ਹਫ਼ਤੇ ਤੁਹਾਡੀ ਆਰਥਿਕ ਸਥਿਤੀ ਚੰਗੀ ਨਹੀਂ ਕਹੀ ਜਾ ਸਕਦੀ। ਇਸ ਪੂਰੇ ਹੀ ਹਫ਼ਤੇ ਤੁਹਾਨੂੰ ਧਨ ਨਾਲ ਜੁੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਸ ਨਾਲ ਮਾਨਸਿਕ ਤਣਾਅ ਵਿੱਚ ਵਾਧਾ ਹੋ ਜਾਵੇਗਾ। ਜੇਕਰ ਇਸ ਹਫ਼ਤੇ ਤੁਸੀਂ ਪਰਿਵਾਰ ਦੇ ਮੈਂਬਰਾਂ ਵੱਲੋਂ ਆਪਣੇ ਪ੍ਰਤੀ ਚੰਗਾ ਵਿਵਹਾਰ ਚਾਹੁੰਦੇ ਹੋ, ਤਾਂ ਤੁਹਾਨੂੰ ਵੀ ਉਹਨਾਂ ਦੇ ਨਾਲ ਚੰਗਾ ਵਿਵਹਾਰ ਕਰਨ ਦੀ ਜ਼ਰੂਰਤ ਹੋਵੇਗੀ। ਪਿਛਲੇ ਦਿਨਾਂ ਵਿੱਚ ਕਾਰਜ ਖੇਤਰ ਵਿੱਚ ਜਿਹੜੇ ਹਾਲਾਤਾਂ ਨੂੰ ਜਿਹੜੇ ਪੱਖ ਵਿੱਚ ਕਰਨ ਦੇ ਲਈ ਤੁਸੀਂ ਸਖਤ ਮਿਹਨਤ ਕਰ ਰਹੇ ਸੀ, ਇਸ ਹਫ਼ਤੇ ਤੁਹਾਡੇ ਥੋੜ੍ਹੇ ਜਿਹੇ ਯਤਨ ਹੀ ਤੁਹਾਡੇ ਪੱਖ ਵਿੱਚ ਹੋ ਸਕਦੇ ਹਨ।
ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਸ਼ਨੀਵਾਰ ਨੂੰ ਵਿਕਲਾਂਗ ਲੋਕਾਂ ਨੂੰ ਅੰਨਦਾਨ ਕਰੋ। ਅਗਲੀ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੀ ਚੰਦਰ ਰਾਸ਼ੀ ਤੋਂ ਸ਼ਨੀ ਪਹਿਲੇ ਘਰ ਵਿੱਚ ਮੌਜੂਦ ਹੋਣ ਕਾਰਨ ਬਲੱਡ ਪ੍ਰੈਸ਼ਰ, ਸ਼ੂਗਰ ਤੇ ਮੋਟਾਪੇ ਤੋਂ ਪੀੜਤ ਮਰੀਜ਼ਾਂ ਨੂੰ ਆਪਣੀ ਸਿਹਤ ਦਾ ਖਾਸ ਧਿਆਨ ਰੱਖਣਾ ਹੋਵੇਗਾ। ਸਮੇਂ ਸਿਰ ਦਵਾਈ ਲੈਣ ਦੀ ਲੋੜ ਹੋਵੇਗੀ ਤੇ ਨਾਲ ਹੀ ਜੋ ਕੋਲੇਸਟ੍ਰੋਲ ਪੱਧਰ ਉੱਚੇ ਹਨ, ਉਹਨਾਂ ਨੂੰ ਇਸ ਤਰ੍ਹਾਂ ਕੰਟਰੋਲ ਕਰਨਾ ਚਾਹੀਦਾ ਹੈ। ਅਜਿਹਾ ਕਰਨ ਨਾਲ ਸਿਹਤ ਨਾਲ ਸੰਬੰਧਿਤ ਸਮਝਣ ਦੀ ਤੁਹਾਨੂੰ ਜ਼ਰੂਰਤ ਹੋਵੇਗੀ। ਜੀਵਨ ਦੇ ਮਾੜੇ ਸਮੇਂ ਵਿੱਚ ਸਾਡੇ ਦੁਆਰਾ ਪਹਿਲਾਂ ਹੀ ਇਕੱਠਾ ਕੀਤਾ ਹੋਇਆ ਧਨ ਸਾਡੇ ਕੰਮ ਆਉਂਦਾ ਹੈ। ਇਸ ਲਈ ਇਸ ਹਫ਼ਤੇ ਦੀ ਸ਼ੁਰੂਆਤ ਤੋਂ ਹੀ ਧਨ ਦੀ ਬਚਤ ਨੂੰ ਸਹੀ ਰਣਨੀਤੀ ਜਿਹੜੀ ਹੈ ਅਪਣਾ ਲੈਣੀ ਹੈ। ਇੱਕ ਚੰਗੀ ਯੋਜਨਾ ਬਣਾਉਣ ਦੀ ਜ਼ਰੂਰਤ ਹੈ। ਹਾਲਾਂਕਿ ਸੰਭਾਵਨਾ ਹੈ ਕਿ ਇਸ ਵੱਲ ਕੰਮ ਕਰਦੇ ਹੋਏ ਤੁਹਾਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਹਫ਼ਤੇ ਤੁਸੀਂ ਪਰਿਵਾਰ ਦੇ ਲਈ ਕੋਈ ਨਵਾਂ ਘਰ ਖਰੀਦ ਸਕਦੇ ਹੋ। ਆਪਣੇ ਪੁਰਾਣੇ ਘਰ ਦਾ ਹੀ ਨਵੀਨੀਕਰਨ ਕਰਕੇ ਉਸ ਨੂੰ ਸੁੰਦਰ ਬਣਾਉਣ ਦਾ ਫੈਸਲਾ ਲੈ ਸਕਦੇ ਹੋ। ਅਜਿਹੇ ਵਿੱਚ ਤੁਹਾਡੇ ਘਰ ਦੀ ਆਰਥਿਕ ਸਥਿਤੀ ਤੇ ਕੋਈ ਫਰਕ ਨਹੀਂ ਹੋਵੇਗਾ, ਬਲਕਿ ਤੁਸੀਂ ਪਰਿਵਾਰ ਦੇ ਮੈਂਬਰਾਂ ਦੇ ਨਾਲ ਚੰਗਾ ਵਿਵਹਾਰ ਕਰੋਗੇ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਸ਼ਨੀਵਾਰ ਨੂੰ ਗਰੀਬ ਲੋਕਾਂ ਨੂੰ ਭੋਜਨ ਦਾਨ ਕਰੋ। ਅਗਲੀ ਤੇ ਅਖੀਰਲੀ ਰਾਸ਼ੀ ਹੈ ਜੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ, ਇਸ ਹਫ਼ਤੇ ਤੁਹਾਡੀ ਜ਼ਿਆਦਾ ਮਸਾਲੇਦਾਰ ਤੇ ਤਲੇ ਹੋਏ ਭੋਜਨ ਖਾਣ ਦੀ ਆਦਤ ਤੁਹਾਨੂੰ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਹੈ। ਇਸ ਕਾਰਨ ਤੁਹਾਨੂੰ ਤੁਰੰਤ ਡਾਕਟਰ ਕੋਲ ਵੀ ਜਾਣਾ ਪੈ ਸਕਦਾ ਹੈ। ਤੁਹਾਡੀ ਚੰਦਰ ਰਾਸ਼ੀ ਤੋਂ ਸ਼ਨੀ 12ਵੇਂ ਘਰ ਵਿੱਚ ਮੌਜੂਦ ਹੋਣ ਕਾਰਨ ਇਸ ਪੂਰੇ ਹੀ ਹਫ਼ਤੇ ਤੁਹਾਨੂੰ ਆਪਣਾ ਜਮ੍ਹਾਂ ਕੀਤਾ ਹੋਇਆ ਪੈਸਾ ਖਰਚ ਕਰਨ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਸੰਭਵ ਹੈ ਕਿ ਇਸ ਦੌਰਾਨ ਸਾਨੂੰ ਕੋਈ ਚੰਗਾ ਮੁਨਾਫਾ ਹੋਵੇ ਤੇ ਤੁਹਾਡੇ ਪਰਿਵਾਰ ਦੇ ਬੈਂਕ ਰਾਹੀਂ ਰਾਸ਼ੀ ਜਿਹੜੀ ਹੈ ਪੁੱਛਗਿੱਛ ਕਰ ਲੈਣ। ਅਜਿਹੀ ਸਥਿਤੀ ਵਿੱਚ ਉਹਨਾਂ ਨੂੰ ਪਤਾ ਲੱਗ ਜਾਵੇਗਾ ਕਿ ਮੁਨਾਫਾ ਤੁਹਾਨੂੰ ਕਿੰਨਾ ਹੋ ਰਿਹਾ ਹੈ ਤੇ ਨਾਲ ਹੀ ਸਾਹਮਣੇ ਤੁਹਾਨੂੰ ਸ਼ਰਮਿੰਦਾ ਨਹੀਂ ਹੋਣਾ ਪਵੇਗਾ। ਇਸ ਹਫ਼ਤੇ ਤੁਸੀਂ ਬਿਨਾਂ ਸੋਚੇ ਸਮਝੇ ਕੋਈ ਵੀ ਕੰਮ ਨਹੀਂ ਕਰਨਾ, ਨਹੀਂ ਤਾਂ ਕਿਸੇ ਸਖਤ ਆਲੋਚਨਾ ਦੇ ਸ਼ਿਕਾਰ ਹੋ ਸਕਦੇ ਹੋ। ਤੁਹਾਡੀ ਚੰਦਰ ਰਾਸ਼ੀ ਤੋਂ ਕੇਤੂ ਸੱਤਵੇਂ ਘਰ ਵਿੱਚ ਮੌਜੂਦ ਹੋਣ ਕਾਰਨ ਇਸ ਹਫ਼ਤੇ ਦਫ਼ਤਰ ਵਿੱਚ ਤੁਹਾਨੂੰ ਆਪਣੀ ਪਸੰਦ ਦਾ ਕੰਮ ਕਰਨ ਨੂੰ ਮਿਲ ਜਾਵੇਗਾ, ਪਰੰਤੂ ਤੁਹਾਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਆਪਣਾ ਕੋਈ ਵੀ ਕੰਮ ਜਲਦਬਾਜ਼ੀ ਵਿੱਚ ਨਾ ਕਰੋ, ਬਲਕਿ ਆਪਣੇ ਹਰ ਕੰਮ ਨੂੰ ਪੂਰੀ ਲਗਨ ਦੇ ਨਾਲ ਕਰੋ। ਸਿਰਫ ਉਦੋਂ ਹੀ ਤੁਸੀਂ ਕਾਰਜ ਸਥਾਨ ਵਿੱਚ ਤਰੱਕੀ ਕਰਨ ਦੇ ਯੋਗ ਹੋਵੋਗੇ ਜਦੋਂ ਤੁਸੀਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮਿਹਨਤ ਕਰੋਗੇ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਹਰ ਰੋਜ਼ 21 ਵਾਰ ਓਮ ਰਾਹਵੇ ਨਮः ਮੰਤਰ ਦਾ ਜਾਪ ਕਰੋ। ਸੋ ਦੋਸਤੋ, ਇਹ ਸੀ ਜੀ ਇਸ ਹਫ਼ਤੇ ਦਾ ਰਾਸ਼ੀਫਲ, ਇਹਨਾਂ ਦੀ ਜ਼ਿੰਦਗੀ ਵਿੱਚ ਆਉਣ ਵਾਲੇ ਵੱਡੇ ਵੱਡੇ ਬਦਲਾਅ। ਧੰਨਵਾਦ।